ਵਿਰੋਧੀ ਮੰਨਿਆ ਕਿਸ ਨੂੰ ਜਾਵੇ? ਵਿਰੋਧੀ ਤਾਂ ਕਈਆਂ ਦਾ ਕਹਿੰਦੇ ਵੀ ਅ, ਯਾਰੀ ਦੋਸਤੀ ਦੇ ਭੇਸ ਦੇ ਵਿੱਚ ਵੀ ਹੁੰਦੇ ਨੇ, ਕਈ ਆਪਣੇ ਨਾਲ ਦੇ ਕਲਾਕਾਰ ਵੀ ਹੁੰਦੇ ਨੇ।
ਹਾਂ, ਦਿਨ ਦੇਖੋ, ਖੈਰ ਵਿਰੋਧ ਤਾਂ ਤੁਹਾਨੂੰ ਲੱਭਣ ਜਾਣ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਜਰਾ ਕੁ ਤਰੱਕੀ ਕਰ ਲਓ, ਨਾਲ ਹੀ ਪੈਦਾ ਹੋ ਜਾਣਗੇ।
ਹੂੰ
ਤੁਹਾਡੇ ਆਲੇ ਦੁਆਲੇ ਤੁਹਾਡੇ ਵਿੱਚੋਂ ਹੀ ਉੱਠ ਪੈਣਗੇ ਤੁਹਾਡੇ ਵਿਰੋਧੀ। ਵਿਰੋਧੀ ਲੱਭਣ ਜਾਣ ਦੀ ਲੋੜ ਨਹੀਂ ਹੁੰਦੀ। ਤੁਸੀਂ ਤਰੱਕੀ ਕਰੋ ਤਾਂ ਸਹੀ, ਲੋਕ ਤਾਂ ਤੁਹਾਨੂੰ ਘੇਰਨ ਘੇਰ ਘੇਰ ਕੇ ਖੜ੍ਹ ਜਾਣਗੇ। ਕੰਧ ਬਣਾ ਕੇ ਖੜ੍ਹ ਜਾਂਦੀ ਹੈ ਦੁਸ਼ਮਣਾਂ ਦੀ ਫੌਜ। ਬਿਨਾਂ ਗੱਲੋਂ ਲੈਣਾ ਨਹੀਂ ਕੁਛ, ਦੇਣਾ ਨਹੀਂ, ਕੋਈ ਮਤਲਬ ਨਹੀਂ ਹੁੰਦਾ। ਇਸ ਸੰਸਾਰ 'ਚ ਹਰ ਬੰਦਾ ਆਪਣੇ ਮੁਕੱਦਰਾਂ ਦਾ ਖਾਂਦਾ ਹੈ। ਇਸ ਦੁਨੀਆ ਵਿੱਚ ਹਰ ਬੰਦਾ ਇੱਕ ਆਪਣੀ ਛਾਪ ਛੱਡਦਾ ਹੈ। ਵਿਲੱਖਣ ਹੈ ਹਰ ਬੰਦਾ ਦੁਨੀਆ ਦਾ, ਕੋਈ ਵੀ ਹੈ, ਚਾਹੇ ਕਿਸੇ ਵੀ ਖੇਤਰ 'ਚ, ਇਕੱਲੇ ਕਲਾਕਾਰਾਂ 'ਚ ਨਹੀਂ। ਇਹ ਦੁਨੀਆ ਇੱਕ ਗੁਲਦਸਤਾ ਹੈ। ਇਹ ਚੰਗੇ, ਮਾੜੇ, ਛੋਟੇ, ਵੱਡੇ, ਸੋਹਣੇ, ਕੋਝੇ, ਸਭ ਦੀ ਦੁਨੀਆ ਹੈ, ਸਭ ਲਈ ਦੁਨੀਆ। ਇੱਥੇ ਕਿਸੇ ਦਾ ਵਿਰੋਧ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਦੇਖ ਲਓ, ਮੇਰੀ ਆਪਾਂ ਗਾਇਕੀ ਦੇ ਖੇਤਰ ਦੇ ਵਿੱਚ ਹੈ, ਮੈਂ ਇੰਨਾ ਸਮਾਂ ਮੈਂ ਵੀ ਹੰਢਾਇਆ, ਕਿੱਥੋਂ ਚੱਲੇ ਹਾਂ ਅਸੀਂ, ਕਿਹੜੇ ਕਲਾਕਾਰਾਂ ਦੇ ਵਿੱਚੋਂ ਦੀ ਨਾਲ ਰੱਖ ਕੇ। ਤੁਸੀਂ ਅੱਜ ਤੱਕ ਮੈਨੂੰ ਦਿਖਾ ਦਿਓ ਜੀਵਨ 'ਚ ਮੈਂ ਕਦੇ ਵਿਰੋਧ ਕਰ ਹੀ ਨਹੀਂ ਸਕਿਆ, ਮੈਂ ਕਦੇ ਮੁਕਾਬਲਾ ਕਰ ਹੀ ਨਹੀਂ ਸਕਿਆ, ਕਿਉਂਕਿ ਮੇਰੇ ਜਿਹੜੇ ਸੀਨੀਅਰ ਨੇ, ਮੈਂ ਉਹਨਾਂ ਨੂੰ ਆਪਣੇ ਮਾਂ ਬਾਪ ਸਮਝਦਾ।
ਹੂੰ
ਉਹ ਮੇਰੇ ਵੱਡੇ ਨੇ ਤੇ ਮੈਂ ਪੂਜਾ ਕਰਦਾ। ਜਿਹੜੇ ਮੇਰੇ ਤੋਂ ਬਿਹਤਰ ਕਲਾਕਾਰ ਨੇ, ਜਿਹੜੇ ਮੇਰੇ ਛੋਟੇ ਨੇ, ਉਹਨਾਂ ਨੂੰ ਮੈਂ ਧੀਆਂ ਪੁੱਤਾਂ ਵਾਂਗੂ ਮੰਨਦਾ। ਉਹਨਾਂ ਨੂੰ ਮੈਂ ਬੇਟੇ ਬਿਨਾਂ, ਪੁੱਤ ਬਿਨਾਂ ਕਦੇ ਬੁਲਾਇਆ ਹੀ ਨਹੀਂ। ਪੁੱਛ ਲਓ ਸਾਰੇ ਪੰਜਾਬ 'ਚ। ਕਾਹਦਾ ਮੁਕਾਬਲਾ ਯਾਰ ਇਹ? ਆਪੋ ਆਪਣੀ ਦੁਨੀਆ ਹੈ, ਤੁਹਾਡਾ ਆਪੋ ਆਪਣੇ ਰੰਗ ਨੇ, ਆਪੋ ਆਪਣੀ ਗਾਇਕੀ, ਆਪੋ ਆਪਣਾ ਫਨ ਹੈ।
ਹੂੰ
ਕਰਨ ਦਿਓ ਸਾਰੇ, ਤੁਸੀਂ ਵੀ ਕਰ ਲਓ ਜੋ ਤੁਹਾਡੇ ਤੋਂ ਹੁੰਦਾ।
ਫਿਰ ਇਹ ਇਹ ਮੰਨਦੇ ਫਿਰ ਇਹੀ ਚੀਜ਼ਾਂ ਕਰਕੇ ਨੁਕਸਾਨ ਹੁੰਦੇ ਨੇ ਵੀ ਛੋਟਿਆਂ ਨੂੰ ਵੀ ਪਿਆਰ ਦਿੰਦੇ ਆ, ਵੱਡਿਆਂ ਸਤਿਕਾਰ ਕਰਦੇ ਆ ਆਪਾਂ, ਉਸ ਹਿਸਾਬ ਨਾਲ ਚੱਲੀ ਜਾਂਦੇ ਹਾਂ, ਲੇਕਿਨ ਉਸ ਦਾ ਫਾਇਦਾ ਚੱਕਿਆ ਜਾਂਦਾ ਵਾ, ਫਿਰ ਪਿੱਛੇ ਰਹਿ ਜਾਂਦਾ ਬੰਦਾ।
ਕਿੱਦਾਂ? ਹੂੰ ਹਾਂ, ਖੈਰ ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ, ਫਿਰ ਕੋਈ ਪਿੱਛੇ ਵਾਲੀ ਗੱਲ ਨਹੀਂ।
ਹੂੰ
ਮੈਂ ਸਭ ਤੋਂ ਘੱਟ ਘੱਟ ਪੈਸੇ ਕਮਾ ਲਏ ਹੋਣੇ, ਸਭ ਤੋਂ ਘੱਟ ਅਖਾੜੇ ਲਾ ਲਏ ਹੋਣੇ,
ਹੂੰ ਹੂੰ
ਅੱਜ ਵੀ ਤਾਂ ਕਾਇਮ ਹੈ ਫਿਰ।
ਸਬਰ ਹੈ ਹਲੇ ਵੀ।
ਹਾਂ, ਸਬਰ ਤੋਂ ਵੱਡੀ ਕੋਈ ਖੁਰਾਕ ਨਹੀਂ ਹੁੰਦੀ ਦੁਨੀਆ 'ਚ। ਸਾਦਗੀ ਵਰਗਾ ਕੋਈ ਬਿਜ਼ਨਸ ਨਹੀਂ ਸੰਸਾਰ ਦੇ ਵਿੱਚ। ਸਾਦਗੀ ਵਰਗਾ ਸਵਾਦ ਹੁੰਦਾ ਹੀ ਨਹੀਂ ਕਿਤੇ ਵੀ, ਨੋਟ ਕਰ ਲਿਓ। ਨਾਲੇ ਸਬਰ ਸ਼ੁਕਰੀਆ, ਤੁਸੀਂ ਕੀ ਕਰੋਗੇ, ਕੀ ਕਰ ਲਾਂਗੇ? ਦੌਲਤ ਇੱਕ ਝਟਕੇ 'ਚ ਖਤਮ ਹੋ ਜਾਂਦੀ ਹੈ, ਹੁਸਨ ਇੱਕ ਬਿਮਾਰੀ 'ਚ ਖਤਮ ਹੋ ਜਾਂਦਾ ਹੈ, ਇੱਕ ਪਲ ਲੱਗਦਾ ਹੈ। ਸ਼ੋਹਰਤਾਂ ਦੌਲਤਾਂ ਇਹ ਤਾਂ ਕਿਰਾਏ ਦੇ ਮਕਾਨ ਹੁੰਦੇ ਨੇ, ਇਹ ਘਰ ਬਦਲਦੇ ਰਹਿੰਦੇ। ਇਸ ਗੱਲ ਕਰਕੇ ਇਹਨਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਰੱਖਣਾ ਚਾਹੀਦਾ। ਟਿਕੇ ਰਹੋ, ਧਰਤੀ ਨਾਲ ਜੁੜੇ ਰਹੋ, ਲੋਕ ਤੁਹਾਡਾ ਪਿਆਰ ਕਰਨਗੇ, ਤੁਹਾਡਾ ਮਾਣ ਕਰਨਗੇ, ਪੈਸੇ ਘੱਟ ਕਮਾ ਲਓਗੇ ਵੱਧ। ਅੱਛਾ ਚਲੋ, ਮੈਂ ਤੁਹਾਡੇ 'ਤੇ ਕੁਐਸਚਨ ਕਰਦਾ। ਬਹੁਤਾ ਪੈਸਾ ਕਮਾ ਕੇ ਜੇ ਫਰਜ਼ ਕਰੋ ਤੁਹਾਡੇ ਕੋਲ ਅਰਬਾਂ ਖਰਬਾਂ ਰੁਪਈਆ ਆ ਜਾਏ, ਫਿਰ ਤੁਸੀਂ ਦੋ ਬਿਸਤਰਿਆਂ 'ਚ ਸੌਣ ਲੱਗ ਜਾਓਗੇ?
ਹੂੰ ਨਹੀਂ।
ਫਿਰ ਤੁਸੀਂ ਇੱਕ ਟਾਈਮ ਦੋ ਪੁਸ਼ਾਕਾਂ ਪਾ ਲਓਗੇ?
ਨਹੀਂ।
ਫਿਰ ਤੁਸੀਂ ਇੱਕ ਡੰਗ 'ਚ ਦੋ ਡੰਗ ਦਾ ਖਾਣਾ ਖਾ ਜਾਓਗੇ? ਉਹ ਨਹੀਂ ਹੁੰਦਾ ਯਾਰ ਇੱਦਾਂ ਕੁਛ ਵੀ। ਇੱਕ ਸਿਸਟਮ 'ਚ ਰਹਿਣਾ ਚਾਹੀਦਾ ਹੈ ਅਤੇ ਟਿਕੇ ਰਹੋ, ਟਿਕੇ ਰਹੋ ਥੋੜ੍ਹੇ ਜਿਹੇ।
ਹੂੰ।
ਕੁਛ ਨਹੀਂ ਹੈ, ਕੁਛ ਨਹੀਂ, ਆਪੋ ਆਪਣਾ ਫਨ ਹੈ, ਆਪੋ ਆਪਣਾ ਕੰਮ ਹੈ, ਕਰੋ, ਇੰਜੋਏ ਕਰੋ ਲਾਈਫ ਦਾ ਵੀ, ਲੋਕਾਂ ਦਾ ਵੀ, ਕੰਮ ਦਾ ਵੀ, ਠੀਕ ਹੈ। ਆਪਣੇ ਤੋਂ ਕੋਈ ਬਿਹਤਰ ਕਰ ਰਿਹਾ ਉਹਦਾ ਅਦਬ ਕਰੋ, ਉਹ ਤੋਂ ਕੁਛ ਸਿੱਖ ਲਓ, ਉਹਦੇ 'ਤੇ ਸੜਨ ਦੇ ਬਜਾਏ ਉਹਦੇ ਤੋਂ ਦੇਖ ਲਓ ਉਹਨੂੰ। ਅੱਜ ਅਸੀਂ ਇਹ ਗੱਲਾਂ ਫਰਜ਼ ਕਰੋ ਆਪਾਂ ਦਿਲਜੀਤ ਦੀ ਉਹ ਗੱਲ ਲੱਗ ਜੀ ਕਰਨ, ਹੈ ਨਾ, ਵੀ ਕੱਲ੍ਹ ਤਾਂ ਯਾਰ ਸਾਡਾ ਬੱਚਾ ਸੀਗਾ, ਅੱਜ ਉਹ ਉੱਠ ਕੇ ਐਂ ਬਣ ਗਿਆ, ਫਿਰ ਉਹ ਲੱਤ ਭੰਨ ਦਾਂਗੇ।
ਹੂੰ।
ਇਹ ਤਾਂ ਸਾਹਿਬ ਹੱਥ ਵੱਡੇ ਹੀ ਆ, ਜਿਸ ਭਾਵੇ ਤਿਸ ਦੇ, ਠੀਕ ਹੈ। ਕਿਹਦੇ ਸਿਰ 'ਤੇ ਤਾਜ ਰੱਖਦੇ ਤਾਂ ਉਹਦਾ ਉਹਦੀ ਮਰਜ਼ੀ ਹੈ ਨਾ। ਬੰਦਿਆਂ ਦਾ ਤਾਂ ਆਪੋ ਆਪਣਾ ਹੁਨਰ ਹੈ, ਬਸ ਆਪੋ ਆਪਣਾ ਢੰਗ ਹੈ। ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਧੱਕਾ ਨਹੀਂ ਕਰ ਸਕਦੇ ਕੁਦਰਤ ਨਾਲ। ਕੋਸ਼ਿਸ਼ ਤੁਹਾਡੀ ਕਾਮਯਾਬ ਹੁੰਦੀ ਹੈ, ਨਹੀਂ ਹੁੰਦੀ ਹੈ, ਮਹਾਰਾਜ ਦੇ ਹੱਥ 'ਚ ਹੈ, ਠੀਕ ਹੈ ਨਾ। ਬਸ ਮੈਂ ਕਹਿੰਦਾ ਵੀ ਟਿਕਾਊ ਹੋਣਾ ਜ਼ਰੂਰੀ ਹੈ, ਟਿਕਾਊ ਵੀ ਹੋਣਾ ਜ਼ਰੂਰੀ ਹੈ
ਅੱਛਾ, ਮੈਂ ਵੀ ਸੁਣਨ ਚ ਆਇਆ ਸੀ ਤੁਸੀਂ ਲਿਖਦੇ ਹੋ, ਲਿਖਣਾ ਤੁਹਾਨੂੰ ਬਹੁਤ ਪਸੰਦ ਹੈ।
ਜੀ।
ਹੁਣ ਤੁਸੀਂ ਕੀ ਲਿਖ ਰਹੇ ਹੋ ਇਸ ਵੇਲੇ?
ਮੇਰਾ ਅੱਜ ਕੱਲ੍ਹ ਇੱਕ ਕਾਲਮ ਚੱਲ ਰਿਹਾ, ਬਹੁਤ ਪਸੰਦ ਕਰ ਰਹੇ ਮੇਰੇ ਭੈਣ ਭਰਾ, ਗਿਆਨ ਗੰਗਾ, ਫੇਸਬੁੱਕ 'ਤੇ।
ਹੂੰ।
ਤੁਸੀਂ ਵੀ ਉਹਨੂੰ ਲਾਈਕ ਕਰਿਓ ਪੇਜ ਨੂੰ, ਤੁਹਾਨੂੰ ਪਤਾ ਲੱਗੂਗਾ। ਕਾਫੀ ਕੁਛ, ਕਾਫੀ ਪਿਆਰ ਕਰਦੀ ਹੈ। ਵੱਡੇ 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 ਸਾਹਿਤਕਾਰ ਫੋਨ ਕਰਦੇ ਨੇ, ਵੱਡੇ ਵੱਡੇ ਮਹਾਂਪੁਰਸ਼, ਬਹੁਤ ਕਮਾਲ। ਲਿਖਣ ਦਾ ਤਾਂ ਖੈਰ ਮੈਂ ਸ਼ਦਾਈ ਹਾਂ ਨਾ।
ਹੂੰ। ਪਸੰਦ ਆ ਸ਼ੁਰੂ ਤੋਂ ਹੀ?
ਹਾਂ, ਬਹੁਤ ਬਹੁਤ ਖੁਸ਼ ਹੋ ਕੇ, ਖੁਸ਼ ਹੁੰਦਾ ਮੈਂ ਜਦੋਂ ਲਿਖਦਾ।
ਹੂੰ। ਇਹ ਕੀ ਜ਼ਿਆਦਾਤਰ ਗਾਇਕੀ ਦੇ ਬਾਰੇ ਹੈ ਜਾਂ ਆਪਣੇ ਸਾਰੇ ਜੀਵਨ ਦੇ ਬਾਰੇ ਹੈ?
ਕਿਵੇਂ?
ਜੀਵਨ ਦੇ ਬਾਰੇ ਲਿਖਦੇ ਹੋ ਜਾਂ ਗਾਇਕੀ ਦੇ ਬਾਰੇ ਲਿਖਦੇ ਹੋ ਇਕੱਲਾ?
ਨਾ ਨਾ, ਗਾਇਕੀ ਬਾਰੇ ਨਹੀਂ, ਇਕੱਲਾ ਗਾਇਕੀ, ਮੈਂ ਜੀਵਨ 'ਤੇ, ਜ਼ਿੰਦਗੀ 'ਤੇ, ਕੁਦਰਤ 'ਤੇ, ਪਰਮਾਰਥ 'ਤੇ, ਜੀਵਨ 'ਤੇ।
ਅੱਛਾ, ਇਹ ਜਿਹੜੇ ਕਲਾਕਾਰ ਹੁਣ ਤੱਕ ਦੇ ਜਿਹੜੇ ਰਹੇ ਆ ਤੁਹਾਡੇ ਨਾਲ ਦੇ, ਜਿੰਨੇ ਵੀ ਹੋਣ ਕਲਾਕਾਰ, ਚਾਹੇ ਜਿਹਦਾ ਮਰਜ਼ੀ ਆਪਾਂ ਨਾਂ ਲੈ ਲਈਏ, ਨਾਈਨਟੀਜ਼ ਦੌਰ ਹੋਵੇ, ਏਟੀਜ਼ ਦਾ ਦੌਰ ਹੋਵੇ, ਉਹ ਸਾਰੇ ਜਦੋਂ ਸਿਖਰ 'ਤੇ ਪਹੁੰਚੇ ਨੇ ਉਸ ਤੋਂ ਬਾਅਦ ਦੇਖਿਆ ਵੀ ਉਹ ਬਿਲਕੁਲ ਠੰਡੇ ਹੋ ਗਏ, ਉਹ ਆਰਾਮ ਨਾਲ ਚੁੱਪ ਕਰਕੇ ਬੈਠ ਗਏ।
ਹਾਂ,
ਇਹ ਸਬਰ ਮੰਨ ਲਈਏ ਉਸ ਚੀਜ਼ ਨੂੰ ਵੀ ਸਬਰ ਆ ਗਿਆ, ਜਾਂ ਫਿਰ ਕਲਾਕਾਰੀ ਹੈ ਜਿਹੜੀ ਉਹਦੇ ਵਿੱਚ ਚੇਂਜਿਸ ਆਏ ਨੇ ਤਾਂ ਕਰਕੇ ਬੈਠੇ ਹੋ?
ਨਹੀਂ, ਚੇਂਜਸ ਵੀ ਆ ਗਈ ਕੁਛ। ਮੈਂ ਜਿਹੜੀ ਗੱਲ ਆਪਾਂ ਪਿੱਛੇ ਕਰਕੇ ਹਟੇ, ਸਿਖਰ ਤੋਂ ਬਾਅਦ ਖਲਾ ਆਉਂਦਾ। ਜਦੋਂ ਬੰਦਾ ਸਿਖਰ 'ਤੇ ਜਾਊਗਾ, ਫਿਰ ਤੁਸੀਂ ਦੱਸੋ ਫਿਰ ਅੱਗੇ ਕੀ ਕਰੂਗਾ?
ਹੂੰ।
ਦੁਕਾਨ ਗੁਰਦੀਪ ਖੋਲ੍ਹਣੀ ਔਖੀ ਨਹੀਂ ਹੁੰਦੀ, ਖੁੱਲ੍ਹੀ ਰੱਖਣੀ ਔਖੀ ਹੁੰਦੀ ਹੈ, ਠੀਕ ਹੈ ਨਾ। ਅਤੇ ਇਸ ਗੱਲ ਕਰਕੇ ਜੇ ਟਿਕਾ ਨਾਲ ਚੱਲਾਂਗੇ ਫਿਰ ਲੌਂਗ ਟਾਈਮ। ਜਿਵੇਂ ਫਰਜ਼ ਕਰੋ ਹੁਣ ਮੈਂ ਆਪਣੇ ਆਪ ਨੂੰ ਕਹਿ ਲੈਂਦਾ, ਹੈ ਨਾ, ਅਤੇ ਪਰ ਮੈਂ ਕਿੰਨਾ ਟਿਕਿਆ ਰਿਹਾ, ਮੈਂ ਹਫੜਾ ਦਫੜੀ ਮਚਾਉਂਦਾ ਹੀ ਨਹੀਂ, ਨਾ ਗਾਇਕੀ 'ਚ, ਨਾ ਲਫ਼ਜ਼ਾਂ 'ਚ, ਨਾ ਗੀਤਾਂ 'ਚ।
ਹੂੰ।
ਇੱਕ ਬੇਸ ਬਣਾ ਕੇ ਤੁਰਦਾ, ਸਾਬਤ ਕਦਮੀ ਤੁਰਦਾ, ਹੌਲੀ ਹੌਲੀ ਚੱਲਦਾ। ਪਿਆਰ ਕਰਦੇ ਆ ਲੋਕ, ਟਿਕੇ ਹੋਏ ਨਾ। ਮੈਨੂੰ ਤਾਂ ਅੱਧੀ ਸਦੀ ਹੋ ਗਈ, ਮੈਡਮ ਨੂੰ ਵੀ ਚਲੋ ਚਾਲੀ ਸਾਲ ਹੋ ਗਏ ਮੇਰੇ ਨਾਲ, ਠੀਕ ਹੈ ਨਾ।
ਹੂੰ।
ਵੀ ਤੁਸੀਂ ਕਹਿ ਸਕਦੇ ਹੋ ਵੀ ਘਰੇ ਬਹਿ ਕੇ, ਮੈਂ ਤੁਹਾਨੂੰ ਕਹਿੰਦਾ ਕੱਲ੍ਹ ਪ੍ਰੋਗਰਾਮ ਕਰਕੇ ਆਇਆ, ਤੁਸੀਂ ਸਟੇਜ ਦੇਖੋ ਕੱਢ ਕੇ, ਤੁਹਾਨੂੰ ਪਤਾ ਲੱਗੇ ਵੀ ਕੰਮ ਕਿਹਨੂੰ ਕਹਿੰਦੇ।
ਹੂੰ। ਹੂੰ।
ਸੋ ਕੁਛ ਲੋਕ, ਜਿਹੜੀ ਤੁਸੀਂ ਗੱਲ ਕਰਦੇ ਹੋ, ਇਸ ਗੱਲ ਦਾ ਵੀ ਸ਼ਿਕਾਰ ਹੋ ਗਏ। ਮੈਂ ਤਾਂ ਕਹਿੰਦਾ ਵੀ ਐਕਚੁਅਲੀ ਵਿਰੋਧ ਦਾ ਹੀ ਸ਼ਿਕਾਰ ਹੋ ਗਏ, ਇੱਕ ਦੂਸਰੇ ਨੂੰ ਮਾੜਾ ਚੰਗਾ ਕਹਿੰਦੇ ਕਹਿੰਦੇ, ਇੱਕ ਦੂਸਰੇ ਨੂੰ ਰੋਕਦੇ ਰੋਕਦੇ ਆਪ ਹੀ ਰੁਕ ਗਏ।
ਸਰ, ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ?
ਕਾਹਨੂੰ ਭਟਕਦਾ ਛੱਡੀ ਨਾ ਨੇਕ ਨੀਤੀ, ਬਖਸ਼ੂ ਰਹਿਮਤਾਂ ਅੰਤ ਨੂੰ ਮਿਹਰ ਵਾਲਾ। ਕਾਹਨੂੰ ਭਟਕਦਾ ਛੱਡੀ ਨਾ ਨੇਕ ਨੀਤੀ, ਬਖਸ਼ੂ ਰਹਿਮਤਾਂ ਅੰਤ ਨੂੰ ਮਿਹਰ ਵਾਲਾ। ਬੁੱਝ ਦਿਲੀ ਨਹੀਂ ਕਿਸੇ ਨੂੰ ਪਾਰ ਲਾਉਂਦੀ ਤੇ ਜਿਗਰਾ ਸੀਨੇ 'ਚ ਰੱਖੀਦਾ ਸ਼ੇਰ ਵਾਲਾ। ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਸਮਾਂ ਲੰਘ ਜੂ ਅੰਤ ਹਨੇਰ ਵਾਲਾ। ਹੋਇਆ ਕੀ ਜੇ ਦੁੱਖਾਂ ਦੀ ਰਾਤ ਲੰਮੀ ਤੇ ਸੂਰਜ ਸਾਹਮਣੇ ਖੜਾ ਹੈ ਸਵੇਰ ਵਾਲਾ।
ਸਵੇਰ
ਸੂਰਜ ਸਾਹਮਣੇ ਖੜਾ ਹੈ ਸਵੇਰ ਵਾਲਾ।
ਸਵੇਰ
ਜ਼ਿੰਦਾ ਦਿਲ ਰਹਿਣਾ ਚਾਹੀਦਾ, ਪੋਜ਼ੀਟਿਵ ਰਹਿਣਾ ਚਾਹੀਦਾ, ਪੋਜ਼ੀਟਿਵ ਖਿਆਲ ਹੋਣੇ ਚਾਹੀਦੇ ਨੇ। ਤੁਸੀਂ ਸਾਰੀ ਉਮਰ ਜਵਾਨ ਰਹੋਗੇ, ਖਿੜੇ ਰਹੋਗੇ ਫੁੱਲ ਵਾਂਗੂ। ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀ ਚੰਗੇ ਗੀਤਾਂ ਨੂੰ ਥਾਂ ਮਿਲੇ, ਚੰਗੀ ਗਾਇਕੀ ਨੂੰ ਥਾਂ ਮਿਲੇ, ਚੰਗੇ ਲੋਕਾਂ ਦਾ ਸੰਸਾਰ ਹੋਵੇ, ਚੰਗੇ ਵਿਚਾਰ ਹੋਣ ਸਾਡੇ ਭੈਣ ਭਰਾਵਾਂ ਦੇ, ਚੰਗਾ ਮਿਲਵਰਤਨ ਹੋਵੇ, ਚੰਗੀ ਸੱਭਿਅਤਾ ਹੋਵੇ, ਸਾਰਾ ਕੁਛ ਹੀ ਇਹਦੇ ਵਿੱਚ ਰਲ ਮਿਲ ਕੇ ਸੁਖੀ ਰਹਿਣ ਸਾਰੇ ਮੇਰੇ ਭੈਣ ਭਰਾ। ਬਹੁਤ ਮਾਣ, ਇੱਜ਼ਤ, ਪਿਆਰ ਬਖਸ਼ਿਆ। ਸੋ ਅੱਗੋਂ ਵਾਸਤੇ ਵੀ ਬੇਨਤੀ ਕਰਦਾ ਵੀ ਤੁਹਾਡਾ ਪਿਆਰ ਭਰਿਆ ਹੱਥ ਜਦੋਂ ਤੱਕ ਇਹ ਦੁਨੀਆ 'ਚ ਕਾਇਮ ਹੈ ਸਾਡੀ ਜੋੜੀ 'ਤੇ, ਮੇਰੇ 'ਤੇ, ਬੀਬਾ ਦਲਜੀਤ 'ਤੇ ਇਸ ਤਰ੍ਹਾਂ ਬਣਿਆ ਰਹੇ। ਅਤੇ ਤੁਹਾਡੇ ਵੀ ਚੈਨਲ ਦਾ ਮੈਂ ਮਿੱਟੀ ਦਾ ਧੰਨਵਾਦ ਕਰਦਾ। ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ ਨਿੱਤ ਵੱਡਿਆ ਸ਼ਰਾਬੀਆ, ਉਹ ਮੇਰਾ ਗੀਤ ਸੀਗਾ।
ਪੜ੍ਹਦੇ ਨੇ। ਹਾਂ।
ਐਕਚੁਅਲੀ ਗੁਰਦੀਪ ਉਹ ਮੰਨ ਲਓ ਐਕਟ ਦਾ ਸਿਖਰ ਹੈ।
ਹੂੰ
ਮੈਂ ਦੇਖੋ ਕਦੇ ਵੀ ਗਾਣੇ ਨੂੰ ਉਹਦਾ ਪਾਤਰ ਬਣ ਕੇ ਉਭਾਰਦਾ। ਜਦੋਂ ਵੀ ਕੋਈ ਗੀਤ ਗਾਉਣਾ, ਕੋਈ ਵੀ, ਮੈਂ ਉਹਦੇ 'ਚ ਖੁੱਭ ਜਾਂਦਾ। ਉਹ ਇਹ ਇੱਕ ਸ਼ਰਾਬੀ ਦਾ ਉਹ ਰੋਲ ਹੈ ਵੀ ਸ਼ਰਾਬ ਪੀ ਕੇ ਬੰਦਾ ਕਿੰਨਾ ਬੇਹੁਦਾ ਹੋ ਜਾਂਦਾ, ਕਿੰਨਾ ਸਮਾਜ ਦਾ ਨੁਕਸਾਨ ਕਰਦਾ, ਕਿੰਨਾ ਆਪਣੀ ਸਿਹਤ ਦਾ ਨੁਕਸਾਨ ਕਰਦਾ, ਕਿੰਨਾ ਆਪਣੀ ਪੋਕਟ ਦਾ ਨੁਕਸਾਨ ਕਰਦਾ ਅਤੇ ਕਿਵੇਂ ਬੱਚਿਆਂ ਨੂੰ ਅਤੇ ਔਰਤਾਂ ਨੂੰ ਡਿਸਟਰਬ ਕਰਦੇ ਆ ਸ਼ਰਾਬੀ। ਉਹ ਮੈਂ ਐਕਟ ਕਰਕੇ ਦੱਸਦਾ ਹੁੰਦਾ। ਮੈਂ ਕਹਿ ਵੀ ਦਿੰਦਾ ਹੁੰਦਾ ਸਟੇਜ 'ਤੇ ਵੀ ਜੇ ਤੁਹਾਡੇ ਇੰਨੇ ਹਜ਼ਾਰਾਂ ਲੋਕਾਂ 'ਚੋਂ ਕਿਸੇ ਇੱਕ ਬੰਦੇ ਨੇ ਵੀ ਮੇਰੀ ਇਹ ਐਕਟਿੰਗ ਦੇਖ ਕੇ ਸ਼ਰਾਬ ਛੱਡਤੀ ਤਾਂ ਮੈਂ ਸਮਝੂੰਗਾ ਵੀ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਸਫਲ ਹੋ ਗਿਆ।
ਹੂੰ ਹੂੰ
ਮਤਲਬ ਉਹ ਕਰਦਾ ਤਾਂ ਮੈਨੂੰ ਐਕਟ ਇਸ ਕਰਕੇ ਹੈ ਅਤੇ ਲੋਕਾਂ ਨੂੰ ਬਹੁਤਿਆਂ ਨੂੰ ਪਹਿਲਾਂ ਪਹਿਲਾਂ ਕਿ ਹੁਣ ਵੀ ਬਹੁਤ ਸਾਰੇ ਆ ਦੇਖ ਲਿਓ ਤੁਹਾਡੇ ਕਮੈਂਟਾਂ 'ਚ ਹੀ ਹੈ ਨਾ, ਜਿਹੜੇ ਵਿਦਵਾਨ ਨੇ ਨਾ ਫੇਸਬੁੱਕੀਏ,
ਹੂੰ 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 ਹੂੰ
ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ, ਅਤੇ ਉਹ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਦੇ ਆ ਅਤੇ ਕੀ ਕੀ।
ਨਹੀਂ, ਇਹ ਤੁਸੀਂ ਡਰਿੰਕ ਕਦੇ ਵੀ ਨਹੀਂ ਕੀਤੀ ਹੈਗੀ ਵੈਸੇ ਅਸਲ ਦੇ ਵਿੱਚ ਗੱਲ ਕਰੀਏ?
ਨਾ, ਮੈਂ ਕੋਲਡ ਡਰਿੰਕ ਵੀ ਨਹੀਂ ਪੀਂਦਾ ਜੀ। ਮੈਂ ਤਾਂ ਅੱਜ ਤੱਕ ਕੋਲਡ ਡਰਿੰਕ ਨਹੀਂ ਟੇਸਟ ਕੀਤੀ ਪੂਰੀ ਲਾਈਫ 'ਚ।
ਹੂੰ
ਬਹੁਤ ਥਾਈਂ ਬੋਲਿਆ ਮੈਂ, ਅੱਜ ਤੱਕ ਕੋਲਡ ਡਰਿੰਕ ਟੇਸਟ ਨਹੀਂ ਕੀਤੀ ਇਸ ਬੰਦੇ ਨੇ ਬਚਪਨ ਤੋਂ ਹੀ।
ਬਚਪਨ ਤੋਂ ਹੀ।
ਮੈਂ ਬਹੁਤ ਕੰਟਰੋਲ ਰੱਖਦਾ ਸਿਹਤ ਦਾ।
ਬਹੁਤ ਬਹੁਤ ਮੇਰਾ ਮਤਲਬ ਸਖਤ ਕੰਟਰੋਲ ਹੈ। ਮੈਂ ਆਪਣੇ ਸਿਧਾਂਤਾਂ ਤੋਂ ਕਦੇ ਨਹੀਂ ਡਿੱਗਦਾ, ਕਦੇ ਵੀ ਸਮਝੌਤਾ ਨਹੀਂ ਕਰਦਾ ਵੀ ਚਲੋ ਯਾਰ ਹੁਣ ਐਂ ਕਰ ਲਓ, ਚਲੋ ਦੇਖੋ, ਨਾ, ਇੱਦਾਂ ਦਾ ਨਹੀਂ।
ਹੂੰ। ਜ਼ਿਆਦਾਤਰ ਤਾਂ ਕਲਾਕਾਰ ਇਹ ਦੇਖਿਆ ਨਾ ਵੀ ਜਦੋਂ ਕਲਾਕਾਰ ਬਹਿੰਦੇ ਨੇ ਆਪਸ ਦੇ ਵਿੱਚ, ਇੱਕ ਤਰ੍ਹਾਂ ਦਾ ਸਟਾਫ ਬਣਾ ਲੈਂਦਾ ਇੱਕ ਨਾ ਵੀ ਅਸੀਂ ਬੈਠੇ ਹਾਂ, ਮਹਿਫਿਲ ਜੰਮ ਗਈ ਆ, ਜ਼ਰੂਰ ਪੈਗ ਪੈਗ ਸ਼ੈਗ ਜਿਹੜਾ ਚਲਾ ਲੈਂਦੇ ਨੇ ਇਸ ਚੀਜ਼ ਦੇ ਵਿੱਚ। ਕਦੇ ਉਹ ਨਹੀਂ ਮਨ ਕੀਤਾ?
ਨਹੀਂ, ਹੁਣ ਤਾਂ ਖੈਰ ਰਿਵਾਜ਼ ਹੀ ਨਹੀਂ ਰਿਹਾ। ਜਿਹੜੀ ਨਵੀਂ ਜਨਰੇਸ਼ਨ ਹੈ, ਨਵੇਂ ਜਿਹੜੇ ਸਾਡੇ ਬੱਚੇ ਨੇ ਇਸ ਲਾਈਨ ਦੇ ਵਿੱਚ, ਉਹ ਤਾਂ ਰਲ ਮਿਲ ਕੇ ਬਹਿੰਦੇ ਨੇ, ਉਹ ਤਾਂ ਗੀਤਾਂ 'ਚ ਹੀ ਮੁਕਾਬਲਾ ਕਰੀ ਜਾਂਦੇ ਆ।
ਹੂੰ
ਹਾਂਜੀ, ਹੁਣ ਤਾਂ ਉਹ ਗੱਲਾਂ ਰਹਿ ਗਈਆਂ ਨਹੀਂ। ਸਾਡੇ ਵੇਲੇ ਹੁੰਦਾ ਸੀ ਇਹ ਪਹਿਲਾਂ, ਜਦੋਂ ਅਸੀਂ ਸਾਡੇ ਬੱਸ ਸਟੈਂਡ ਦੇ ਸਾਹਮਣੇ ਲੁਧਿਆਣੇ ਦਫ਼ਤਰ ਹੁੰਦੇ ਸੀ, ਮਤਲਬ ਹਰਚਰਨ ਗਰੇਵਾਲ ਜੀ ਅਤੇ ਕਰਨੈਲ ਗਿੱਲ, ਕੁਲਦੀਪ ਮਾਣਕ, ਬਾਅਦ 'ਚ ਛਿੰਦਾ ਜੀ ਵੀ ਆ ਗਏ ਵਿੱਚ, ਹੈ ਰੰਗੀਲਾ ਜੱਟ।
ਹੂੰ ਹੂੰ ਹੂੰ।
ਉਦੋਂ ਇਹੋ ਜਿਹੀਆਂ ਮਹਿਫਲਾਂ ਲੱਗਦੀਆਂ, ਉਦੋਂ ਮਤਲਬ ਪ੍ਰੇਮ ਭਾਵ ਸੀ ਕਲਾਕਾਰਾਂ ਦਾ, ਉਹ ਖਾ ਪੀ ਲੈਂਦੇ ਸੀ ਰਲ ਕੇ। ਪਰ ਮੈਂ ਡਰਿੰਕਰ ਨਹੀਂ ਰਿਹਾ ਕਦੇ।
ਤੁਸੀਂ ਵੈਸੇ ਮੇਰੇ ਖਿਆਲ ਸੰਗਰੂਰ ਤੋਂ ਤੁਹਾਡਾ ਪਿਛੋਕੜ ਹੈਗਾ ਵਾ, ਲੁਧਿਆਣੇ ਸ਼ਿਫਟ ਹੋ ਗਏ ਤੁਸੀਂ?
ਹਾਂ, ਮੇਰਾ ਪਿੰਡ ਹੈ ਸੰਗਰੂਰ ਦਾ ਲਾਸਟ ਪਿੰਡ ਹੈ ਪਟਿਆਲੇ ਦੀ ਹੱਦ 'ਤੇ।
ਹੂੰ।
ਹਾਂ ਜੀ, ਬਾਕੀ
ਅਤੇ ਤੁਸੀਂ ਲੁਧਿਆਣੇ ਸ਼ਿਫਟ ਕਦੋਂ ਹੋ ਗਏ ਸੀਗੇ? ਉਦੋਂ ਕਲਾਕਾਰੀ ਵਾਲੀ ਹੋਏ ਸੀ ਜਾਂ ਉਸ ਤੋਂ ਪਹਿਲਾਂ ਹੀ ਹੋ ਗਏ ਸੀਗੇ?
ਨਹੀਂ ਨਹੀਂ ਕਲਾਕਾਰੀ ਵਾਸਤੇ ਹੀ ਆਇਆ ਸੀ ਮੈਂ। ਦੇਖੋ ਜੀ, ਹੋਰ ਤਾਂ ਲੁਧਿਆਣੇ ਆਉਣ ਦਾ ਕੋਈ ਰੀਜ਼ਨ ਹੀ ਨਹੀਂ ਸੀਗਾ।
ਹੂੰ ਹੂੰ
ਮੈਂ ਉਦੋਂ ਛੋਟਾ ਜਿਹਾ ਸੀ, ਉੱਨੀ ਸੌ ਛਿਹੱਤਰ 'ਚ, ਚੌਵੀ ਜੂਨ ਉੱਨੀ ਸੌ ਛਿਹੱਤਰ ਮੇਰੇ ਯਾਦ ਹੈ।
ਹੂੰ। ਪੂਰਾ ਹਾਲੇ ਡੇਟ ਯਾਦ ਆ
ਹਾਂ, ਅਤੇ ਮੈਂ ਉਦੋਂ ਬਸ ਨਿੱਕਾ ਜਾਂਦਾ ਭੱਜ ਆਇਆ ਸੀ, ਫਕੀਰ ਹੋ ਗਿਆ ਸੀ ਇਸ ਕੰਮ ਲਈ, ਗਾਉਣ ਵਾਸਤੇ ਹੀ। ਇਹ ਸ਼ਹਿਰ ਨੂੰ ਸਲਾਮ ਹੈ, ਸਲੂਟ ਵੀ ਹੈ। ਔਰ ਉਦੋਂ ਇਹ ਲੋਕ ਗਾਇਕੀ ਦਾ ਮੱਕਾ ਸਮਝਿਆ ਜਾਂਦਾ ਸੀ, ਕਿਉਂਕਿ ਜਿਹੜੇ ਮੈਂ ਕਲਾਕਾਰਾਂ ਦੀ ਗੱਲ ਕਰਕੇ ਹਟਿਆ ਵੀ ਫਰਜ਼ ਕਰੋ ਯਮਲਾ ਜੱਟ ਜੀ ਸਭ ਤੋਂ ਸਿਰਮੌਰ ਗਾਇਕ ਸੀਗੇ ਇੱਥੇ ਦੇ, ਚਾਂਦੀ ਰਾਮ ਜੀ ਇੱਥੇ ਹੀ ਰਹਿੰਦੇ ਸੀਗੇ।
ਲੁਧਿਆਣੇ ਨੂੰ? ਹੂੰ
ਫਿਰ ਉਹਨਾਂ ਤੋਂ ਬਾਅਦ ਜਿਵੇਂ ਗਰੇਵਾਲ ਸਾਹਿਬ ਹੋ ਗਏ, ਕਰਨੈਲ ਗਿੱਲ ਹੈ ਜੀ, ਪੋਲੀ ਪੰਮੀ, ਕੁਲਦੀਪ ਮਾਣਕ, ਇਹ ਸਾਰੇ ਲੁਧਿਆਣੇ ਹੀ ਟਿਕੇ ਹੋਏ ਸੀ। ਪੂਰੇ ਦੁਨੀਆ ਦੇ ਵਿੱਚ ਉਦੋਂ ਹੋਰ ਕਿਤੇ ਗਾਇਕ ਨਹੀਂ ਸੀ ਪੰਜਾਬੀ ਹੁੰਦੇ।
ਹੂੰ
ਅੱਜ ਕੱਲ੍ਹ ਮੀਡੀਆ ਦਾ ਤਾਂ ਕੋਈ ਯੁੱਗ ਹੀ ਨਹੀਂ ਸੀ, ਮੀਡੀਆ ਤਾਂ ਹੈ ਹੀ ਨਹੀਂ ਸੀ ਕਿਤੇ, ਅਤੇ ਮੀਡੀਆ ਤਾਂ ਸਾਡੀ ਗੱਲ ਹੀ ਨਹੀਂ ਸੀ ਕਰਦਾ।
ਹੂੰ।
ਇਕੱਲੇ ਅਖਬਾਰ ਹੁੰਦੇ ਸੀ, ਉਹ ਸਾਡੀ ਗੱਲ ਹੀ ਨਹੀਂ ਸੀ ਕਰਦੇ। ਇਹ ਤਾਂ ਬਾਅਦ 'ਚ ਐਡਾਂ ਉੱਡਾਂ ਚੱਲਣ ਲੱਗੀਆਂ ਤਾਂ ਜਾ ਕੇ ਮਿਕਸਅਪ ਹੋਇਆ ਕੰਮ। ਪਹਿਲਾਂ ਤਾਂ ਮਤਲਬ ਇਸ ਖੇਤਰ ਨੂੰ ਬੜੇ ਅਜੀਬ ਜਿਹੇ ਢੰਗ ਨਾਲ ਹੀ ਦੇਖਿਆ ਜਾਂਦਾ ਸੀਗਾ।
ਕਿਉਂ, ਇਹ ਰੀਜ਼ਨ ਕੀ ਲੱਗਦਾ ਕਿ ਅਜੀਬ ਢੰਗ ਨਾਲ ਦੇਖਦੇ ਸੀਗੇ?
ਨਹੀਂ, ਕੁਛ ਨਹੀਂ, ਕੁਛ ਲੋਕਾਂ ਦਾ ਭਰਮ ਸੀਗਾ ਵੀ ਕਲਾਕਾਰ, ਮੈਂ ਹੁਣ ਕਾਹਨੂੰ ਉਹ ਸ਼ਬਦ ਕਹਿਣਾ
ਹੂੰ
ਵੀ ਇਹ ਮਾੜੇ ਹੁੰਦੇ ਹੈ, ਬਸ਼ਰਤੇ ਕਿ ਕਿਉਂਕਿ ਮਿਕਸਅਪ ਨਹੀਂ ਸੀਗੇ ਲੋਕਾਂ ਦੇ ਨਾਲ ਕਲਾਕਾਰ, ਉਹ ਉਹਦਾ ਬੜਾ ਮੈਂ ਸਮਝਦਾ ਫੈਕਟਰ ਆ।
ਹੂੰ ਹੂੰ।
ਇਹ ਤਾਂ ਹੁਣ ਜਿਵੇਂ ਮਿਲਵਰਤਨ ਲੱਗੇ ਆ, ਸਮਝਣ ਲੱਗੇ ਇੱਕ ਦੂਸਰੇ ਨੂੰ, ਹੈਂ ਜੀ। ਜਿਹਨਾਂ ਪਰਿਵਾਰਾਂ 'ਚ ਬੱਚੇ ਬੱਚੀਆਂ 'ਚ ਜਾਈਦਾ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੰਮ ਕੋਈ ਹੋਰ ਕਰਦੇ, ਵਿੱਚੋਂ ਆਤਮਾ ਕੁਛ ਹੋਰ ਹੈ ਇਹਨਾਂ ਲੋਕਾਂ ਦੀ।